ਨੂੰ ਕਿਹੜਾ ਵੋਟਾਂ ਚਾਹੀਦੀਆਂ?
ਆ ਬਾਬਾ ਜੀ, ਕੀ ਹਾਲ ਜੇ? ਚੜ੍ਹਦੀ ਕਲਾ?
ਉਰਾਂ ਹੋ ਥੋੜ੍ਹੇ ਜਿਹਾ, ਉਰਾਂ ਹੋ। ਬਨੇਰੇ ਤੇ ਹੋ।
ਆ ਵੇਖੋ ਜੀ ਸੰਗਤ ਜੀ, ਆ ਕਹਿੰਦੇ ਨਾ ਜਿਹੜੇ ਹੱਥੀਂ ਸੇਵਾ ਕਰਨੀ ਆ, ਆ ਦੇਖੋ ਜੇ, ਜੰਮੂ ਕਸ਼ਮੀਰ ਦੀ ਡਿਸਟ੍ਰਿਕਟ ਕਠੂਆ ਦੀ ਸੰਗਤ ਹੱਥੀਂ ਸੇਵਾ ਨਿਭਾਉਣ ਦੇ ਲਈ ਇਸ ਵਕਤ ਪਿੰਡ ਜਲੋਕੇ ਪਹੁੰਚੀ ਆ। ਆ ਵੇਖੋ, ਇੱਕ ਬੇੜੇ ਦੇ ਵਿੱਚ ਆ ਰਸਦ ਪਾਣੀ ਰੱਖ ਕੇ ਇਸ ਵਕਤ ਅਸੀਂ ਪਿੰਡ ਜਲੋਕੇ ਫਿਰੋਜ਼ਪੁਰ ਏਰੀਆ ਦੇ ਵਿੱਚ ਪਹੁੰਚੇ ਆ ਜੀ। ਤੇ ਪਾਣੀ ਇੰਨਾ ਕੁ ਹੈਗਾ ਕਿ ਤੁਹਾਨੂੰ ਦੱਸ ਨਹੀਂ ਸਕਦੇ ਸੰਗਤ ਜੀ।
ਇਹ ਸਾਬਕਾ ਸਰਪੰਚ।
ਆ ਲੋਕਾਂ ਦੇ ਘਰ ਡੁੱਬੇ ਪਏ ਨੇ ਤੇ ਆ ਸਾਡਾ ਵੀਰ ਇਸ ਵਕਤ ਪੂਰਾ ਗਿੱਲਾ ਹੋਇਆ ਪਿਆ ਹੈ। ਆ ਬੇੜੇ ਜੋ ਸੀ ਅੜ ਗਿਆ ਸੀਗਾ ਤੇ ਆ ਇਹਨੂੰ ਥੱਲੇ ਉਤਰਨਾ ਪਿਆ ਪਾਣੀ ਦੇ ਵਿੱਚ। ਆ ਬੇੜੇ ਨੂੰ ਖਿੱਚ ਕੇ, ਬੇੜੇ ਨੂੰ ਖਿੱਚ ਕੇ ਆ ਮੇਰੇ ਵੀਰ ਨੇ ਆ ਪਿੰਡ ਦੇ ਵਿੱਚ ਬੇੜੇ ਨੂੰ ਲਿਆਂਦਾ ਹੈ। ਵੇਖ ਸਕਦੇ ਹੋ, ਕਦੇ ਹਰਿਆ ਭਰਿਆ ਇਹ ਪਿੰਡ ਸੀਗਾ ਤੇ ਹੁਣ ਸਾਡੇ ਵੀਰ ਜੋ ਹੈ ਉਹ ਸੇਵਾ ਨਿਭਾ ਰਹੇ ਨੇ। ਅਸੀਂ ਕਾਫੀ ਸਾਰਾ ਸਮਾਨ ਲੈ ਕੇ ਆਏ ਹਾਂ, ਜਿੱਦਾਂ ਸੰਗਤ ਨੂੰ ਦੱਸਿਆ ਸੀ ਕਿ ਮਾਸਕੀਟੋ ਕਾਇਲ, ਤਰਪਾਲਾਂ ਸੀਗੀਆਂ, ਮੈਡੀਕਲ ਕਿੱਟ ਸੀਗੀ।
ਹੁਣੇ 1 ਮਿੰਟ 'ਚ ਕਰ ਦੇਣੇ ਬੈਕ।
ਤੇ ਆਹ ਵੇਖੋ ਸੰਗਤ ਜੀ, ਹੁਣ ਤੁਹਾਨੂੰ ਵਿਖਾ ਰਹੇ ਹਾਂ ਅਸੀਂ ਲੋਕਾਂ ਦੇ ਘਰ ਕਿਸ਼ਤੀਆਂ ਦੇ ਨਾਲ, ਬੇੜੇ ਦੇ ਨਾਲ। ਹਾਂਜੀ ਖਾਲਸਾ ਜੀ, ਚੜ੍ਹਦੀ ਕਲਾ ਜੀ। ਚਲੋ ਜੀ ਮਹਾਰਾਜ, ਮਹਾਰਾਜ ਕਿਰਪਾ ਕਰੇ ਜੀ, ਜਲਦੀ ਮੁਸੀਬਤ ਟਲੇ ਮਹਾਰਾਜ। ਅਰਦਾਸ ਕਰਦਾ ਜੀ ਪੂਰਾ ਦੇਸ਼, ਪੂਰਾ ਵਰਲਡ ਅਰਦਾਸ ਕਰਦਾ ਜੀ। ਮਹਾਰਾਜ ਕਿਰਪਾ ਕਰੇ।
ਸਰਪੰਚ ਸਾਹਿਬ, ਤੁਹਾਨੂੰ ਕਿਸ ਤਰ੍ਹਾਂ ਜਾਪਣ ਡਿਆ?
ਹਾਂਜੀ।
ਜਿਹੜਾ ਟਾਈਮ ਚੱਲਣ ਡਿਆ, ਕੀ?
ਟਾਈਮ ਤਾਂ ਤੁਹਾਨੂੰ ਦੀਂਹਦਾ ਹੀ, ਟਾਈਮ ਤਾਂ ਹੁਣ ਜਿਹੜੀ ਕੁੜੀ ਮੁਸੀਬਤ ਬਣੀ ਆ ਤਗੜੀ ਕੇ।
ਇਹ ਰੱਬ ਹੀ ਆ। ਇਹ ਕੋਈ ਹੈਗੀ ਤਾਂ ਬਿਮਾਰੀ ਛੱਡੀ ਆ, ਮਹਾਰਾਜ ਨੂੰ ਆਈ ਆ, ਕੋਈ ਪਾਣੀ ਥੋੜਾ ਵਾ।
ਕਿੰਨੇ ਦਿਨ ਲੱਗਣਗੇ ਹੁਣ, ਹੈ ਕੋਈ ਪਤਾ ਤੁਹਾਨੂੰ?
ਇਹ ਨਹੀਂ ਪਤਾ ਜੀ।
ਤੇ ਪਾਣੀ ਕਿੰਨਾ ਕੁ ਥੱਲੇ ਨੂੰ ਗਿਆ ਜੇ?
ਪਾਣੀ ਫੁੱਟ ਕੁ, 1.5 ਫੁੱਟ ਹੋ ਗਿਆ। ਹੈਂ? ਤਰਪਾਲ ਤਾਂ ਹੈਗੀ ਤੇ ਮਿਹਰਬਾਨੀ ਕਰ ਦਿਓ।
ਵਾਹਿਗੁਰੂ ਮਹਾਰਾਜ। ਸੰਗਤ ਜੀ, ਸਾਰੇ ਅਰਦਾਸ ਕਰਿਓ ਕਿ ਆਹ ਮੁਸੀਬਤ ਇਹਨਾਂ ਦੀ ਜਲਦੀ ਤੋਂ ਜਲਦੀ ਟਲ ਜਾਵੇ ਜੀ।